ਤੇ ਭਾਜੀ, ਨਵੀਨੀਕਰਨ ਹੋਇਆ ਸਕੂਲ ਦਾ, ਤੇ ਕੀ ਪਹਿਲਾਂ ਹਾਲਾਤ ਸੀਗੇ ਤੇ ਹੁਣ ਕਿਸ ਤਰ੍ਹਾਂ ਹਾਲਾਤ ਬਦਲੇ ਨੇ, ਕੀ ਕੀ ਕੰਮ ਹੋਇਆ ਸਕੂਲ ਦਾ?
ਇਸ ਇਸ ਸਕੂਲ ਦਾ ਜੀ, ਇਹ ਤਾਂ ਅਲਫਾਬੈਟਿਕਲੀ ਥੋੜਾ ਫਾਡੀ ਆਉਂਦਾ ਸੀਗਾ ਸਭ ਤੋਂ ਪਿੱਛੇ, ਤੇ ਹਾਲਾਤ ਪੱਖੋਂ ਵੀ ਇਸ ਸਕੂਲ ਦੀ ਹਾਲਤ ਬਹੁਤ ਮਾੜੀ ਸੀ। ਵਾਰਡ ਨੰਬਰ ਛੇ ਦਾ ਇਹ ਇੱਕੋ ਇੱਕ ਪ੍ਰਾਇਮਰੀ ਸਕੂਲ ਹੈ ਜਿਸ ਦਾ ਜਿਹੜਾ ਕਿ ਉੱਨੀ ਸੌ ਬਹੱਤਰ ਤੋਂ ਲਾਵਾਰਸਾਂ ਵਾਂਗੂ ਰਿਹਾ, ਔਰ ਦੋ ਹਜ਼ਾਰ ਅੱਠ ਛੇ ਤੋਂ ਬਾਅਦ ਇਹਨੂੰ ਜ਼ਿਲ੍ਹਾ ਪ੍ਰੀਸ਼ਦ ਨੇ ਨੂੰ ਦਿੱਤਾ ਗਿਆ, ਉਹਨੇ ਲਿਆ ਨਹੀਂ, ਐਜੂਕੇਸ਼ਨ ਡਿਪਾਰਟਮੈਂਟ ਨੇ ਇਹਨੂੰ ਰੱਖਿਆ ਨਹੀਂ, ਔਰ ਇਸੇ ਖਿੱਚੋਤਾਣੀ ਵਿੱਚ ਇੱਥੇ ਟੀਚਰ ਵੀ ਨਹੀਂ ਸੀਗੇ ਕੋਈ, ਕਦੀ ਕਿੱਥੋਂ ਪ੍ਰਬੰਧ, ਕਦੀ ਕਿੱਥੋਂ ਪ੍ਰਬੰਧ ਕਰਦੇ ਕਰਦੇ ਇਹਨੂੰ ਧਰਮਸ਼ਾਲਾ 'ਚ ਸ਼ਿਫਟ ਕੀਤਾ ਗਿਆ। ਔਰ ਧਰਮਸ਼ਾਲਾ ਦੀ ਹਾਲਤ ਇੰਨੀ ਮਾੜੀ ਹੈ, ਮੈਂ ਤੁਹਾਨੂੰ ਹੁਣੇ ਥੋੜ੍ਹੀ ਦੇਰ ਬਾਅਦ ਦਿਖਾਊਂਗਾ ਕਿ ਛੱਤ ਕਦੀ ਵੀ ਗਿਰ ਸਕਦੀ ਹੈ। ਤੋਂ ਉਹ ਬਿਲਡਿੰਗ ਅਨਸੇਫ ਹੋਣ ਤੋਂ ਬਾਅਦ ਬੜੀ ਪ੍ਰੋਬਲਮ ਆਈ। ਤੇ ਇਹ ਜਿੱਥੇ ਇਸ ਸਮੇਂ ਅਸੀਂ ਆਪਾਂ ਖੜੇ ਆ, ਇਹ ਵੀਹ ਪੱਚੀ ਫੁੱਟ ਡੂੰਘਾ ਪਿੰਡ ਦਾ ਛੱਪੜ ਸੀ, ਤੇ ਇੱਥੇ ਸੀਵਰੇਜ ਪੈਣ ਕਰਕੇ ਇਹ ਜਗ੍ਹਾ ਕਿਸੇ ਵੀ ਯੂਜ਼ ਵਿੱਚ ਨਹੀਂ ਸੀਗੀ। ਤੇ ਪਿੰਡ ਵਾਲਿਆਂ ਦੇ ਵਿੱਚ ਸਰਦਾਰ ਕੁਲਜੀਤ ਸਿੰਘ ਜੀ ਗਰੇਵਾਲ ਜੀ ਤੇ ਸਰਦਾਰ ਹਰਜੀਤ ਸਿੰਘ ਰਾਜਾ ਜੀ, ਸਰਦਾਰ ਅਮਰਜੀਤ ਸਿੰਘ ਜੀ, ਉਸ ਤੋਂ ਇਲਾਵਾ ਸਰਦਾਰ ਹਰਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ ਨੇ ਸਾਡੇ, ਰਵਿੰਦਰ ਸਿੰਘ ਜੀ ਗਰੇਵਾਲ, ਇੱਦਾਂ ਬਹੁਤ ਸਾਰੇ ਸਾਨੂੰ ਪਤਵੰਤੇ ਸੱਜਣ ਇੱਥੋਂ ਮਿਲੇ ਤੇ ਜਿਨ੍ਹਾਂ ਨੇ ਸਾਡੀ ਬੜੀ ਹੈਲਪ ਕੀਤੀ। ਤਾਂ ਇਸ ਜਿਹੜੀ ਛੱਪੜ ਦੀ ਗਾਰ ਹੈ, ਗੰਦਗੀ ਹੈ, ਉਹਨੂੰ ਕੱਢਣ ਲਈ ਜਿਹੜੀ ਪੈਸਿਆਂ ਦੀ ਲੋੜ ਪਈ, ਲਗਭਗ ਪੰਜ ਲੱਖ ਦੇ ਕਰੀਬ ਜਿਹੜਾ ਰੁਪਈਆ ਉਹ ਇਹਨਾਂ ਨੇ ਸਾਨੂੰ ਇਕੱਠਾ ਕਰਕੇ ਆਪਣੇ ਕੋਲੋਂ ਦਿੱਤਾ। ਤੇ ਫਿਰ ਇਸ ਗਰਾਊਂਡ ਨੂੰ ਖਾਲੀ ਕੀਤਾ ਗਿਆ ਨੀਚੇ ਤੱਕ ਵੀਹ ਫੁੱਟ ਤੱਕ। ਵੀਹ ਫੁੱਟ ਤੋਂ ਬਾਅਦ ਫਿਰ ਜਿਹੜੀ ਡਿਪਾਰਟਮੈਂਟ ਵੱਲੋਂ ਸਾਨੂੰ ਗ੍ਰਾਂਟ ਆਈ ਕਮਰੇ ਬਣਾਉਣ ਦੀ, ਤਾਂ ਫਿਰ ਇੱਥੇ ਕਮਰੇ ਬਣਾਏ ਗਏ। ਤਾਂ ਹੌਲੀ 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 ਜਿਹੜਾ ਸਕੂਲ ਹੈ, ਅੱਜ ਤੁਸੀਂ ਇਸ ਹਾਲਾਤ 'ਚ ਦੇਖ ਸਕਦੇ। ਤੁਸੀਂ ਜੇ ਇੱਧਰ ਨਿਗਾਹ ਮਾਰੋਗੇ ਤਾਂ ਇਹ ਮੇਰੇ ਸਕੂਲ ਦੀ ਪਹਿਲੀ ਹਾਲਤ ਹੈ। ਇੱਥੇ ਇੰਨੀ ਡੂੰਘੀ ਸਲੱਜ ਸੀਗੀ ਕਿ ਅਗਰ ਕੋਈ ਜਾਨਵਰ ਇਹਨੂੰ ਟੱਪਣ ਦੀ ਵੀ ਕੋਸ਼ਿਸ਼ ਕਰਦਾ ਸੀ ਤਾਂ ਉਹ ਵਿੱਚੇ ਧੱਸ ਜਾਂਦਾ ਸੀ, ਮਿਲਦਾ ਨਹੀਂ ਸੀ। ਤੇ ਉਹਦੇ ਹਾਲਾਤ ਇਹ ਬਣੇ ਕਿ ਅਸੀਂ ਇੱਥੋਂ ਉੱਠ ਕੇ ਇੱਥੇ ਤੱਕ ਆਏ ਹਾਂ ਔਰ ਸਾਨੂੰ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪਿਆ। ਸਾਡੇ ਬਲਵਿੰਦਰ ਕੁਮਾਰ ਜੀ ਨੇ, ਜਿਨ੍ਹਾਂ ਨੇ ਜਿਹੜੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ। ਗੱਲ ਕੀ, ਮੈਨੂੰ ਪਤਵੰਤੇ ਸੱਜਣ ਪਿੰਡ ਦੇ ਜਿ- ਜਿੰਨੇ ਵੀ ਇੱਥੋਂ ਦੇ ਵਧੀਆ ਇਨਸਾਨ ਸੀ ਜਿਹੜੇ ਮੈਨੂੰ ਮਿਲੇ, ਔਰ ਉਹਨਾਂ ਦੀ ਬਦੌਲਤ ਜਿਹੜਾ ਵਾ ਇਹ ਸਕੂਲ ਅੱਜ ਇਸ ਕੰਡੀਸ਼ਨ ਤੱਕ ਪਹੁੰਚਿਆ। ਅੱਜ ਸਾਡੇ ਕੋਲ ਦਸ ਦੇ ਕਰੀਬ ਬਾਤ- ਅ, ਕਮਰੇ ਆ ਜਿਨ੍ਹਾਂ 'ਚ ਸਮਾਰਟ ਕਲਾਸਰੂਮ ਨੇ, ਔਰ ਤੁਸੀਂ ਦੇਖੋਗੇ, ਮੈਂ ਥੋੜੀ ਦੇਰ ਤੱਕ ਤੁਹਾਨੂੰ ਕਮਰੇ ਵੀ ਦਿਖਾਣਾ, ਫੁੱਲੀ ਮਤਲਬ ਜਿਹੜੇ ਆ ਸਹੂਲਤਾਂ ਲਈ ਬੱਚਿਆਂ ਲਈ ਉਹ ਅਵੇਲੇਬਲ ਨੇ।
ਪਹਿਲਾਂ ਭਾਈ ਕਿੰਨੇ ਸਟੂਡੈਂਟ ਸੀਗੇ ਤੇ ਹੁਣ ਕਿੰਨੇ student ਹੋ ਗਏ?
ਹਾਂ, ਜਦੋਂ ਮੈਂ ਇੱਥੇ ਦੋ ਹਜ਼ਾਰ ਸੋਲਾਂ ਚ ਆਇਆ, ਉਦੋਂ ਇੱਕ ਸੌ ਵੀਹ ਬੱਚੇ ਇੱਥੇ ਪੜ੍ਹ ਐਨਰੋਲਡ ਸੀਗੇ ਤੇ ਉਹਨਾਂ ਚੋਂ ਨੱਬੇ ਕੇ ਬੱਚੇ ਆਉਂਦੇ ਸੀਗੇ। ਤੇ ਅਸੀਂ ਮਿਹਨਤ ਕੀਤੀ, ਸਾਡਾ ਪੜ੍ਹਾਈ ਦਾ ਜਿਹੜਾ ਸਤਰ ਆ ਉੱਪਰ ਉੱਠਿਆ। ਟੀਚਰ ਸਾਹਿਬਾਨ, ਸਾਡੀ ਟੀਮ ਬਹੁਤ ਸਟਰੋਂਗ ਹੈ ਜੀ, ਵਧੀਆ, ਸਾਰੇ ਟੀਚਰ ਬਹੁਤ ਵਧੀਆ। ਔਰ ਉਹਦਾ ਫਲ ਇਹ ਹੋਇਆ ਕਿ ਲੋਕਾਂ ਨੂੰ ਜਦੋਂ ਸਾਡੇ ਬੱਚਿਆਂ 'ਚ ਚੇਂਜ ਦਿਖੀ ਤਾਂ ਇੱਥੇ ਦਾਖਲਾ ਵਧਿਆ। ਤਾਂ ਅੱਜ ਦੇ ਸਮੇਂ ਇੱਥੇ ਪੰਜ ਸੌ ਦੇ ਕਰੀਬ ਬੱਚਾ ਔਰ ਲਗਾਤਾਰ ਦਾਖਲਾ ਵੱਧ ਰਿਹਾ। ਹੋ ਸਕਦਾ ਆਉਣ ਵਾਲੇ ਦੋ ਚਾਰ ਸਾਲਾਂ ਬਾਅਦ ਅਸੀਂ ਇੱਕ ਹਜ਼ਾਰ ਤੋਂ ਉੱਪਰ ਚਲੀਏ।
ਭਾਜੀ, ਟੀਚਰਾਂ ਦੀ ਹੁਣ ਜਿਹੜੀ ਪਹਿਲਾਂ ਕਮੀ ਸੀਗੀ, ਹੁਣ ਪੂਰੀ ਹੋ ਚੁੱਕੀ ਹੈ?
ਕਾਫੀ ਹੱਦ ਤੱਕ ਪੂਰੀ ਹੋ ਗਈ ਹੈ ਜੀ। ਪਹਿਲਾਂ ਇੱਥੇ ਇੱਕ ਹੀ ਟੀਚਰ ਹੁੰਦੇ ਸੀਗੇ, ਹੁਣ ਅਸੀਂ ਇਸ ਸਮੇਂ ਦਸ ਟੀਚਰ ਆ, ਚਾਰ ਟੀਚਰ ਸਾਡੇ ਕੋਲ ਹਜੇ ਵੀ ਘੱਟ ਹੈ, ਪਰ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ, ਉਹ ਜਲਦ ਹੀ ਕਹਿੰਦੇ ਸੀ ਪੂਰੀ ਕਰ ਦਿੱਤੀ ਜਾਏਗੀ।